ਆਏਗੀ ਤੁਹਾਡੀ ਇੱਕ ਇੱਕ ਵੋਟ ਤੇਲਾਂ ਤੋਂ ਪਾਣੀ ਪਹੁੰਚਾਏਗੀ, ਤੁਹਾਡੀ ਇੱਕ ਇੱਕ ਵੋਟ ਜ਼ੀਰੋ ਬਿੱਲ ਲਿਆਏਗੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜਲਾਲਾਬਾਦ ਤੋਂ, ਜਿੱਥੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਆਪਣੇ ਪੂਰੇ ਅਮਲੇ ਦੇ ਨਾਲ ਜਲਾਲਾਬਾਦ ਦੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕਰਦੇ ਨੇ ਕਰ ਰਹੇ ਨੇ।
ਤੇ ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੋਟ ਜ਼ਰੂਰ ਪਾਉਣੀ ਹੈ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ।
ਹਲ ਡੋਰ ਟੂ ਡੋਰ ਚੋਣ ਪ੍ਰਚਾਰ ਕਰ ਰਹੇ ਨੇ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ, ਜਿਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ।
ਹਾਂ, ਵਪਾਰੀਆਂ ਦੇ ਲਈ ਜੀਐਸਟੀ ਦਾ ਹੱਕ ਆਏਗਾ। ਇਹ ਸਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਤਾਂ ਆਪਣੀ ਤਨਦੇਹੀ ਦੇ ਨਾਲ ਪੁਲਿਸ ਪ੍ਰਸ਼ਾਸਨ ਵੀ ਇੱਥੇ ਡਿਊਟੀ ਤੇ ਤਾਇਨਾਤ ਹੈ।
ਮੇਰੇ ਭਾਈ ਸਾਹਿਬ ਸਰਦਾਰ ਜਰਨੈਲ ਜੀ, ਉਹ ਆਪਣੇ ਲਫਾਜ਼ ਚਾਰ ਲਫਾਜ਼ ਤੋਂ ਤੁਹਾਡੇ ਨਾਲ ਸਾਂਝੇ ਕਰਨਗੇ।
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਜਲਾਲਾਬਾਦ ਤੋਂ, ਜਿੱਥੇ ਹਲਕਾ ਵਿਧਾਇਕ ਜਗਦੀਪ ਗੋਲਡੀ ਦੇ ਵੱਲੋਂ ਅਤੇ ਪੂਰੀ ਟੀਮ ਦੇ ਵੱਲੋਂ ਜਲਾਲਾਬਾਦ ਦੇ ਵਿੱਚ road to door to door ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਰਨੈਲ ਜੀ, ਇਨਕਲਾਬ ਜਿੰਦਾਬਾਦ।
ਤਾਂ ਕਿੱਦਾਂ ਚੱਲ ਰਿਹਾ ਚੋਣ ਪ੍ਰਚਾਰ, ਕੀ ਪ੍ਰਕਿਰਿਆ, ਗੱਲਬਾਤ ਕਰਦੇ ਆ ਜੀ। ਹਾਂਜੀ ਜੀ।
ਅੱਜ ਅਸੀਂ ਅੱਜ ਅਸੀਂ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦੀ ਅਗਵਾਈ ਹੇਠ ਜਲਾਲਾਬਾਦ ਦੀ ਡੋਰ ਟੂ ਡੋਰ ਔਰ ਦੁਕਾਨ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਆਉਣ ਵਾਲੇ ਐਮਪੀ ਦੇ ਇਲੈਕਸ਼ਨਾਂ ਵਾਸਤੇ ਕਾਕਾ ਬਰਾੜ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ, ਉਹਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਜੋ Punjab ਵਿੱਚ ਰਹਿੰਦੇ ਕੰਮ, ਤੀਹ ਕੰਮ ਦੋ ਸਾਲਾਂ ਚ ਹੋਏ ਨੇ, ਤੀਹ ਕੰਮ, ਬਾਕੀ ਕੰਮ ਅਸੀਂ ਆਉਣ ਵਾਲੇ ਤਿੰਨਾਂ ਸਾਲਾਂ ਦੇ ਵਿੱਚ ਪੂਰੇ ਕਰਾਂਗੇ।
ਝਾੜੂ ਦੇ ਨਿਸ਼ਾਨ ਦੇ ਸਾਹਮਣੇ ਵਾਲਾ ਬਟਨ ਦਬਾਵਾਂਗੇ।
ਇਹ ਮੇਰੀ ਬੇਨਤੀ ਹੈ। ਇਨਕਲਾਬ ਜਿੰਦਾਬਾਦ।
ਤੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਕਾਮਯਾਬ ਬਣਾਵਾਂਗੇ।
ਤਾਂ ਬਿਲਕੁਲ ਆਪਣੇ ਕੰਮਾਂ ਨੂੰ ਗਿਣਾਉਂਦੇ ਹੋਏ ਨਾਲ ਦੋ ਸਾਲਾਂ ਦੇ ਵਿੱਚ ਜੋ ਕੰਮ ਦੱਸ ਰਹੇ ਆ ਕਿ ਤੀਹ ਕੰਮ ਹੋਏ ਆ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਆ।
ਗਲੀ ਗਲੀ ਚੋਂ ਆਈ ਆਵਾਜ਼, ਆਮ ਆਦਮੀ ਪਾਰਟੀ ਜ਼ਿੰਦਾਬਾਦ, ਜਗਦੀਪ ਸਿੰਘ ਕਾਕਾ ਬਰਾੜ ਜ਼ਿੰਦਾਬਾਦ, ਭਗਵੰਤ ਮਾਨ
ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਡੋਰ ਟੂ ਡੋਰ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਜਿਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਲਾਲਾਬਾਦ ਤੋਂ।
ਝਾੜੂ ਦਾ ਚੋਣ ਨਿਸ਼ਾਨ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਆ ਗਿਆ ਸਮਾਂ ਲੋਕ ਸਭਾ ਦੀਆਂ ਚੋਣਾਂ ਦਾ। ਇਹਨਾਂ ਚੋਣਾਂ ਦੇ ਵਿੱਚ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਆਪ ਜੀ ਦੇ
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਆਪਣੇ ਪੂਰੀ ਟੀਮ ਦੇ ਨਾਲ।
ਤਜਰਬੇਕਾਰ ਤੇ ਇਮਾਨਦਾਰ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ, ਕਾਕਾ ਬਰਾੜ।
ਕਾਕਾ ਬਰਾੜ ਦੇ ਹੱਕ ਦੇ ਵਿੱਚ ਫਿਰੋਜ਼ਪੁਰ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਕਾਕਾ ਬਰਾੜ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਹਾਂਜੀ, ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਨੇ ਜਗਦੀਪ ਸਿੰਘ ਕਾਕਾ ਬਰਾੜ।
ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸਾਂਝਾ ਜ਼ਰੂਰ ਕਰਦੇ ਜਾਓ। ਔਰ
ਦੇ ਸਾਹਮਣੇ ਵਾਲਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੋ। ਜਗਦੀਪ ਸਿੰਘ ਕਾਕਾ ਬਰਾੜ ਨੂੰ ਕਾਮਯਾਬ ਬਣਾ ਕੇ ਸੰਸਦ ਵਿੱਚ ਵੀ ਭਗਵੰਤ ਨੂੰ ਮਜ਼ਬੂਤ ਬਣਾਓ, ਭਗਵੰਤ ਮਾਨ ਨੂੰ ਮਜ਼ਬੂਤ ਬਣਾਓ। ਹਾਂਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਆਪਣੇ Punjab ਦੇ ਵਿੱਚ ਬਹੁਤ ਸਾਰੇ ਕੰਮ ਕਰਵਾਏ ਹਨ। ਜੇਕਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਹਲਕੇ ਫਿਰੋਜ਼ਪੁਰ ਦਾ ਚੌਮੁਖੀ ਵਿਕਾਸ ਕਰਵਾਉਣਾ, ਆਪਣੇ ਹਲਕੇ ਦੀਆਂ ਸਾਰੀਆਂ ਮੁਸ਼ਕਿਲਾਵਾਂ ਨੂੰ ਹੱਲ ਕਰਵਾਉਣਾ, ਤਾਂ ਆਉਣ ਵਾਲੀ ਇੱਕ ਜੂਨ ਨੂੰ ਜਗਦੀਪ ਸਿੰਘ ਕਾਕਾ ਬਰਾੜ ਦੇ ਨਾਂ ਵਾਲਾ ਝਾੜੂ, ਝਾੜੂ, ਝਾੜੂ,
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਆਵਾਜ਼ ਦੇ ਵਿੱਚ ਕੋਈ ਲਾਈਵ 'ਚ ਦਿੱਕਤ ਆ ਰਹੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਕਈ ਵਾਰੀ ਕੀ ਹੁੰਦਾ ਕਿ ਬਾਅਦ ਦੇ ਵਿੱਚ ਜਦੋਂ ਵੀਡੀਓ ਚੈੱਕ ਕਰਦੇ ਆ ਤਾਂ ਜਿਹੜੀ ਹੈ ਉਹ ਪਤਾ ਚੱਲਦਾ ਕਿ ਆਵਾਜ਼ ਹੀ ਸਹੀ ਨਹੀਂ ਚੱਲ ਰਹੀ ਸੀਗੀ, ਤਾਂ ਫਿਰ ਸਾਰੀ ਵੀਡੀਓ ਜਿਹੜੀ ਹੈ, ਸਾਰੀ ਮਿਹਨਤ ਕੀਤੀ ਬੇਕਾਰ ਹੋ ਜਾਂਦੀ ਹੈ, ਸਾਰੀ ਵੀਡੀਓ ਖਰਾਬ ਹੋ ਜਾਂਦੀ ਹੈ।
ਵੋਟਾਂ ਪਾ ਕੇ ਕਾਮਯਾਬ ਕਰੋ ਤੇ ਆਪਣੇ Punjab ਨੂੰ, ਆਪਣੇ ਹਲਕੇ ਫਿਰੋਜ਼ਪੁਰ ਨੂੰ ਖੁਸ਼ਹਾਲ ਬਣਾਓ।
ਤਾਂ ਫਾਇਦਾ ਤਾਂ ਹੈ ਵੀ ਨਾਲ ਦੀ ਨਾਲ ਜਿਹੜੀ ਆਵਾਜ਼ ਕਲੀਅਰ ਆਣੀ ਜ਼ਰੂਰੀ ਹੈ, ਤਾਂ ਜੋ ਪਤਾ ਲੱਗ ਸਕੇ ਜੋ ਵੀ ਖਬਰ ਚੱਲ ਰਹੀ ਹੈ, ਜੋ ਵੀ ਲਾਈਵ ਚੱਲ ਰਿਹਾ, ਉਸ ਬਾਰੇ ਪਤਾ ਲੱਗ ਸਕੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਲਾਈਵ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਕਾਕਾ ਬਰਾੜ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਆਪਣੀ ਪੂਰੀ ਟੀਮ ਦੇ ਨਾਲ, ਪੂਰੇ ਅਮਲੇ ਦੇ ਨਾਲ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਹਰ ਦੁਕਾਨ ਦੇ ਅੰਦਰ ਹਰ ਸ਼ਖਸ ਨੂੰ ਮਿਲਿਆ ਜਾ ਰਿਹਾ ਔਰ ਵੋਟ ਕੰਪੇਨਿੰਗ ਦੇ ਕੀਤੀ ਜਾ ਰਹੀ ਹੈ ਜਲਾਲਾਬਾਦ ਦੇ ਵਿੱਚ। ਲਾਈਵ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਲਗਾਤਾਰ ਬਾਜ਼ਾਰਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਜੀ। ਤਾਂ ਫੁੱਲਾਂ ਦੀ ਵਰਖਾ ਵੀ ਜਿਹੜੀ ਆ, ਗੁਲਾਬ ਦੇ।